ਨਾਲ ਮਾਲ ਲੋਡ ਕਰਦੇ ਨੇ ਤੇ ਫਿਰ ਬਲੈਰੋ ਗੱਡੀ ਦੇ ਵਿੱਚ ਹੀ ਸਵਾਰ ਹੋ ਕੇ ਫਰਾਰ ਹੋ ਜਾਂਦੇ ਨੇ।
ਕੀ ਨਾਮ ਹੈ ਬਾਈ ਜੀ ਆਪਣਾ?
ਕਰਨ ਗੋਇਲ ਹੈ ਜੀ।
ਕਰਨ ਗੋਇਲ ਜੀ, ਕਾਹਦੀ ਦੁਕਾਨ ਕਰਦੇ ਹੋ ਜੀ?
ਆਪਣੀ ਬੈਟਰੀ ਦੀ ਦੁਕਾਨ ਹੈ ਇੱਕ side, battery Goyal battery house, Kalsar ਚੌਂਕ ਮੋਗਾ 'ਚ।
ਤੇ ਕੀ ਰਾਤ ਘਟਨਾ ਕੀ ਹੋਈ ਹੈ?
3:30 ਦੇ ਵਿੱਚ ਆਪਣੇ ਪੰਜ ਬੰਦੇ ਆਏ ਨਕਾਬਪੋਸ਼, ਗੱਡੀ ਬਲੈਰੋ ਕੈਂਪਰ ਲੈ ਕੇ। ਉਹਨਾਂ ਨੇ ਇੱਕ ਘੰਟਾ ਲਗਭਗ ਇੱਥੇ ਸਾਡੀ ਦੁਕਾਨ ਵਿੱਚੋਂ ਸਮਾਨ ਕੱਢਿਆ ਜੀ, ਸ਼ਟਰ ਭੰਨ ਕੇ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਲਗਭਗ 2 ਕੁ ਲੱਖ ਦਾ ਹੈਗਾ ਜੀ।
ਤੇ ਕੀ ਸਮਾਨ ਕੀ ਸੀਗਾ ਸਰ?
ਪੁਰਾਣੀਆਂ ਬੈਟਰੀਆਂ ਸੀ ਸਕ੍ਰੈਪ ਦੀਆਂ, ਨਵੀਆਂ ਬੈਟਰੀਆਂ ਸੀਗੀਆਂ, ਕੁਛ ਕੁ ਗੱਲੇ ਦੇ ਵਿੱਚ ਕੈਸ਼ ਸੀਗਾ।
ਤੇ ਪੁਲਿਸ ਨੂੰ ਰਿਪੋਰਟ ਦਿੱਤੀ ਹੈ ਜੀ?
ਦੇ ਦਿੱਤੀ ਹੈ ਜੀ।
ਤੇ ਹੋਰ ਵੀ ਕਿਤੇ ਉਹ ਚੋਰੀ ਕਰਕੇ ਆਏ ਕੁਛ ਪਤਾ ਕੁਛ?
ਇੱਕ ਸੁਣਨ 'ਚ ਆਇਆ ਦੁਨੀਆ ਕੇ ਵੀ ਇੱਕ ਦੁਕਾਨ 'ਚ ਚੋਰੀ ਹੋਈ ਆ, ਉਸੇ ਬੰਦੇ ਨੇ ਚੋਰੀ ਕੀਤੀ ਹੈ।
ਤੇ ਤੁਹਾਡਾ ਕੋਈ ਕੈਸ਼ ਦਾ ਵੀ ਹੋਇਆ ਨੁਕਸਾਨ ਕਿ ਬਸ ਬੈਟਰੀ?
ਹਾਂਜੀ, ਕੈਸ਼ ਦਾ ਵੀ 10-15 ਹਜ਼ਾਰ ਰੁਪਈਆ ਸੀਗਾ ਜੀ।
ਕੀ ਮੰਗ ਕਰਦੇ ਨੇ?
ਬਸ ਜੀ, ਮੰਗ ਤਾਂ ਇਹ ਸਾਨੂੰ ਤਾਂ ਕਾਰਵਾਈ ਕਰਨੀ ਚਾਹੀਦੀ, ਕਾਰਵਾਈ ਕਰਨ ਉਹਨਾਂ 'ਤੇ, ਸਾਨੂੰ ਇਨਸਾਫ ਮਿਲੇ, ਕਾਰਵਾਈ ਹੋਵੇ ਅਤੇ ਸਾਡਾ ਜੋ ਵੀ ਬਣਦਾ ਸਾਨੂੰ ਮਿਲੇ।
ਤੇ ਸੀਸੀਟੀਵੀ 'ਚ ਆਇਆ ਕੁਛ?
CCTV ਦੇ ਵਿੱਚ ਆਇਆ, ਪੰਜੇ ਜਾਣੇ ਆਏ ਆ, ਕਾਰ ਆਈ ਆ ਜਿਹਦੇ ਵਿੱਚ ਉਹ ਆਏ ਸੀਗੇ, ਜਿਹਦੇ ਵਿੱਚ ਆਪਦਾ ਮਾਲ ਲੋਡ ਕਰਕੇ ਲੈ ਕੇ ਗਏ ਆ। ਸਾਰੇ ਬੰਦੇ ਆਏ ਆ, ਪੰਜ ਜਾਣੇ ਸੀਗੇ ਉਹ।
ਗੱਡੀ ਲੈ ਕੇ ਆਏ ਸੀ?
ਗੱਡੀ ਬਲੈਰੋ ਕੈਂਪਰ, ਬਿਨਾਂ ਨੰਬਰ ਪਲੇਟ ਤੋਂ ਗੱਡੀ ਸੀ।
ਇਹ ਰੋਡ ਚੱਲਦਾ ਪਿਆ ਤਾਂ ਵੀ ਐਡਾ ਵੱਡਾ
ਉਹੀ ਤਾਂ ਗੱਲ ਹੈ ਜੀ, ਪੂਰਾ ਰੋਡ ਚੱਲਦਾ ਵਾ, ਮੇਨ ਹਾਈਵੇ GT road ਹੈ, ਇੱਕ ਘੰਟਾ ਉਹਨਾਂ ਨੇ ਇਸ ਗੱਲ ਨੂੰ ਵਾਰਦਾਤ ਦਿੱਤੀ ਹੈ। ਚੱਲਦੇ ਰੋਡ 'ਤੇ ਵੀ ਇਹ ਕੁਛ ਚੱਲ ਰਿਹਾ। ਕੰਮ ਕਾਰ ਤਾਂ ਅੱਗੇ ਹੈ ਨਹੀਂ, ਜੇ ਇਹ ਕੁਛ ਚੱਲਦਾ ਰਿਹਾ ਤਾਂ ਕਿੱਥੇ ਕੰਮ ਚੱਲਣਗੇ।
ਰਾਤ ਦੁਕਾਨਦਾਰ ਆਪਣੀ ਦੁਕਾਨ ਬੰਦ ਕਰਕੇ ਘਰ ਗਿਆ, ਪਰ ਜਦੋਂ ਸਵੇਰੇ ਦੁਕਾਨ ਆ ਕੇ ਦੇਖੀ ਤਾਂ ਉਸਦੇ ਹੋਸ਼ ਉੱਡ ਗਏ। ਸ਼ਟਰ ਟੁੱਟੇ ਹੋਏ ਸੀ, ਤਾਲੇ ਟੁੱਟੇ ਹੋਏ ਸੀ ਤੇ ਸਾਰਾ ਸਮਾਨ ਦੁਕਾਨ ਦੇ ਵਿੱਚੋਂ ਸਫਾ ਚੜ ਸੀ। ਤਸਵੀਰਾਂ ਸਾਹਮਣੇ ਆਈਆਂ ਨੇ ਔਰ ਜਦੋਂ ਦੁਕਾਨਦਾਰ ਨੇ ਸੀਸੀਟੀਵੀ ਕੈਮਰੇ ਫਰੋਲੇ ਤਾਂ ਉਹ ਹੱਕਾ ਬੱਕਾ ਰਹਿ ਗਿਆ। ਬਲੈਰੋ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਪੰਜ ਦੇ ਕਰੀਬ ਨੌਜਵਾਨ, ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਸੀ, ਇੱਕ ਘੰਟਾ ਯਾਨੀ 60 ਮਿੰਟ ਲਗਾ ਕੇ ਪੂਰੀ ਤਸੱਲੀ ਦੇ ਨਾਲ ਦੁਕਾਨ ਦੇ ਅੰਦਰੋਂ ਇੱਕ ਇੱਕ ਬੈਟਰੀ, ਚਾਹੇ ਉਹ ਖਰਾਬ ਪਈ ਸੀ ਜਾਂ ਫਿਰ ਨਵਾਂ ਮਾਲ ਆਇਆ ਸੀ, ਚੁੱਕ ਕੇ ਲੈ ਗਏ। ਦੁਕਾਨਦਾਰ ਦਾ ਕਹਿਣਾ ਹੈ ਕਿ ਦੁਕਾਨ ਦੇ ਅੰਦਰ ਕੁਝ ਨਗਦੀ ਵੀ ਪਈ ਹੋਈ ਸੀ। ਸੀਸੀਟੀਵੀ ਫੁਟੇਜ ਦੇ ਆਧਾਰ ਤੇ ਦੁਕਾਨਦਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ ਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬਲੈਰੋ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਪੰਜ ਨਕਾਬਪੋਸ਼ ਨੌਜਵਾਨਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਉਹ ਇੱਕ ਘੰਟਾ ਲਗਾ ਕੇ ਪੂਰੀ ਤਸੱਲੀ ਦੇ ਨਾਲ ਮਾਲ ਲੋਡ ਕਰਦੇ ਨੇ ਤੇ ਫਿਰ ਬਲੈਰੋ ਗੱਡੀ ਦੇ ਵਿੱਚ ਹੀ ਸਵਾਰ ਹੋ ਕੇ ਫਰਾਰ ਹੋ ਜਾਂਦੇ ਨੇ।
ਕੀ ਨਾਮ ਹੈ ਬਾਈ ਜੀ ਆਪਣਾ?
ਕਰਨ ਗੋਇਲ ਹੈ ਜੀ।
ਕਰਨ ਗੋਇਲ ਜੀ, ਕਾਹਦੀ ਦੁਕਾਨ ਕਰਦੇ ਹੋ ਜੀ?
ਆਪਣੀ ਬੈਟਰੀ ਦੀ ਦੁਕਾਨ ਹੈ ਇੱਕ side, battery Goyal battery house, Kalsar ਚੌਂਕ ਮੋਗਾ 'ਚ।
ਤੇ ਕੀ ਰਾਤ ਘਟਨਾ ਕੀ ਹੋਈ ਹੈ?
3:30 ਦੇ ਵਿੱਚ ਆਪਣੇ ਪੰਜ ਬੰਦੇ ਆਏ ਨਕਾਬਪੋਸ਼, ਗੱਡੀ ਬਲੈਰੋ ਕੈਂਪਰ ਲੈ ਕੇ। ਉਹਨਾਂ ਨੇ ਇੱਕ ਘੰਟਾ ਲਗਭਗ ਇੱਥੇ ਸਾਡੀ ਦੁਕਾਨ ਵਿੱਚੋਂ ਸਮਾਨ ਕੱਢਿਆ ਜੀ, ਸ਼ਟਰ ਭੰਨ ਕੇ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਲਗਭਗ 2 ਕੁ ਲੱਖ ਦਾ ਹੈਗਾ ਜੀ।
ਤੇ ਕੀ ਸਮਾਨ ਕੀ ਸੀਗਾ ਜੀ?
ਪੁਰਾਣੀਆਂ ਬੈਟਰੀਆਂ ਸੀ ਸਕ੍ਰੈਪ ਦੀਆਂ, ਨਵੀਆਂ ਬੈਟਰੀਆਂ ਸੀਗੀਆਂ, ਕੁਛ ਕੁ ਗੱਲੇ ਦੇ ਵਿੱਚ ਕੈਸ਼ ਸੀਗਾ।
ਤੇ ਪੁਲਿਸ ਨੂੰ ਰਿਪੋਰਟ ਦਿੱਤੀ ਹੈ ਜੀ?
ਦੇ ਤੀ ਹੈ ਜੀ।
ਤੇ ਹੋਰ ਵੀ ਕਿਤੇ ਉਹ ਚੋਰੀ ਕਰਕੇ ਆਏ ਕੁਛ ਪਤਾ ਕੁਛ?
ਇੱਕ ਸੁਣਨ 'ਚ ਆਇਆ ਦੁਨੀਆ ਕੇ ਵੀ ਇੱਕ ਦੁਕਾਨ 'ਚ ਚੋਰੀ ਹੋਈ ਆ, ਉਸੇ ਬੰਦੇ ਨੇ ਚੋਰੀ ਕੀਤੀ ਹੈ।
ਤੇ ਤੁਹਾਡਾ ਕੋਈ ਕੈਸ਼ ਦਾ ਵੀ ਹੋਇਆ ਨੁਕਸਾਨ ਕਿ ਬਸ ਬੈਟਰੀ?
ਹਾਂਜੀ, ਕੈਸ਼ ਦਾ ਵੀ 10-15 ਹਜ਼ਾਰ ਰੁਪਈਆ ਸੀਗਾ ਜੀ।
ਕੀ ਮੰਗ ਕਰਦੇ ਨੇ?
ਬਸ ਜੀ, ਮੰਗ ਤਾਂ ਇਹ ਸਾਨੂੰ ਤਾਂ ਕਾਰਵਾਈ ਕਰਨੀ ਚਾਹੀਦੀ, ਕਾਰਵਾਈ ਕਰਨ ਉਹਨਾਂ 'ਤੇ, ਸਾਨੂੰ ਇਨਸਾਫ ਮਿਲੇ, ਕਾਰਵਾਈ ਹੋਵੇ ਅਤੇ ਸਾਡਾ ਜੋ ਵੀ ਬਣਦਾ ਸਾਨੂੰ ਮਿਲੇ।
ਤੇ ਸੀਸੀਟੀਵੀ 'ਚ ਆਇਆ ਕੁਛ?
CCTV ਦੇ ਵਿੱਚ ਆਇਆ, ਪੰਜੇ ਜਾਣੇ ਆਏ ਆ, ਕਾਰ ਆਈ ਆ ਜਿਹਦੇ ਵਿੱਚ ਉਹ ਆਏ ਸੀਗੇ, ਜਿਹਦੇ ਵਿੱਚ ਆਪਦਾ ਮਾਲ ਲੋਡ ਕਰਕੇ ਲੈ ਕੇ ਗਏ ਆ। ਸਾਰੇ ਬੰਦੇ ਆਏ ਆ, ਪੰਜ ਜਾਣੇ ਸੀਗੇ ਉਹ।
ਗੱਡੀ ਲੈ ਕੇ ਆਏ ਸੀ?
ਗੱਡੀ ਬਲੈਰੋ ਕੈਂਪਰ, ਬਿਨਾਂ ਨੰਬਰ ਪਲੇਟ ਤੋਂ ਗੱਡੀ ਸੀ।
ਇਹ ਰੋਡ ਚੱਲਦਾ ਪਿਆ ਤਾਂ ਵੀ ਐਡਾ ਵੱਡਾ ਰਿਸਕ।
ਉਹੀ ਤਾਂ ਗੱਲ ਹੈ ਜੀ, ਪੂਰਾ ਰੋਡ ਚੱਲਦਾ ਵਾ, ਮੇਨ ਹਾਈਵੇ GT road ਹੈ, ਇੱਕ ਘੰਟਾ ਉਹਨਾਂ ਨੇ ਇਸ ਗੱਲ ਨੂੰ ਵਾਰਦਾਤ ਦਿੱਤੀ ਹੈ। ਚੱਲਦੇ ਰੋਡ 'ਤੇ ਵੀ ਇਹ ਕੁਛ ਚੱਲ ਰਿਹਾ। ਕੰਮ ਕਾਰ ਤਾਂ ਅੱਗੇ ਹੈ ਨਹੀਂ, ਜੇ ਇਹ ਕੁਛ ਚੱਲਦਾ ਰਿਹਾ ਤਾਂ ਕਿੱਥੇ ਕੰਮ ਚੱਲਣਗੇ।
ਰਾਤ ਦੁਕਾਨਦਾਰ ਆਪਣੀ ਦੁਕਾਨ ਬੰਦ ਕਰਕੇ ਘਰ ਗਿਆ, ਪਰ ਜਦੋਂ ਸਵੇਰੇ ਦੁਕਾਨ ਆ ਕੇ ਦੇਖੀ ਤਾਂ ਉਸਦੇ ਹੋਸ਼ ਉੱਡ ਗਏ। ਸ਼ਟਰ ਟੁੱਟੇ ਹੋਏ ਸੀ, ਤਾਲੇ ਟੁੱਟੇ ਹੋਏ ਸੀ ਤੇ ਸਾਰਾ ਸਮਾਨ ਦੁਕਾਨ ਦੇ ਵਿੱਚੋਂ ਸਫਾ ਚੜ ਸੀ। ਤਸਵੀਰਾਂ ਸਾਹਮਣੇ ਆਈਆਂ ਨੇ ਔਰ ਜਦੋਂ ਦੁਕਾਨਦਾਰ ਨੇ ਸੀਸੀਟੀਵੀ ਕੈਮਰੇ ਫਰੋਲੇ ਤਾਂ ਉਹ ਹੱਕਾ ਬੱਕਾ ਰਹਿ ਗਿਆ। ਬਲੈਰੋ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ 5 ਦੇ ਕਰੀਬ ਨੌਜਵਾਨ, ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਸੀ, 1 ਘੰਟਾ ਯਾਨੀ 60 ਮਿੰਟ ਲਗਾ ਕੇ ਪੂਰੀ ਤਸੱਲੀ ਦੇ ਨਾਲ ਦੁਕਾਨ ਦੇ ਅੰਦਰੋਂ ਇੱਕ ਇੱਕ ਬੈਟਰੀ, ਚਾਹੇ ਉਹ ਖਰਾਬ ਪਈ ਸੀ ਜਾਂ ਫਿਰ ਨਵਾਂ ਮਾਲ ਆਇਆ ਸੀ, ਚੁੱਕ ਕੇ ਲੈ ਗਏ। ਦੁਕਾਨਦਾਰ ਦਾ ਕਹਿਣਾ ਹੈ ਕਿ ਦੁਕਾਨ ਦੇ ਅੰਦਰ ਕੁਝ ਨਗਦੀ ਵੀ ਪਈ ਹੋਈ ਸੀ। ਸੀਸੀਟੀਵੀ ਫੁਟੇਜ ਦੇ ਆਧਾਰ ਤੇ ਦੁਕਾਨਦਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ ਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬਲੈਰੋ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ 5 ਨਕਾਬਪੋਸ਼ ਨੌਜਵਾਨਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਉਹ 1 ਘੰਟਾ ਲਗਾ ਕੇ ਪੂਰੀ ਤਸੱਲੀ ਦੇ ਨਾਲ ਮਾਲ ਲੋਡ ਕਰਦੇ ਨੇ ਤੇ ਫਿਰ ਬਲੈਰੋ ਗੱਡੀ ਦੇ ਵਿੱਚ ਹੀ ਸਵਾਰ ਹੋ ਕੇ ਫਰਾਰ ਹੋ ਜਾਂਦੇ ਨੇ।
ਕੀ ਨਾਮ ਹੈ ਬਾਈ ਜੀ ਆਪਣਾ?
ਕਰਨ ਗੋਇਲ ਹੈ ਜੀ।
ਕਰਨ ਗੋਇਲ ਜੀ, ਕਾਹਦੀ ਦੁਕਾਨ ਕਰਦੇ ਹੋ ਜੀ?
ਆਪਣੀ ਬੈਟਰੀ ਦੀ ਦੁਕਾਨ ਹੈ ਇੱਕ side, battery Goyal battery house, Kalsar ਚੌਂਕ ਮੋਗਾ 'ਚ।
ਤੇ ਕੀ ਰਾਤ ਘਟਨਾ ਕੀ ਹੋਈ ਹੈ?
3:30 ਦੇ ਵਿੱਚ ਆਪਣੇ 5 ਬੰਦੇ ਆਏ ਨਕਾਬਪੋਸ਼, ਗੱਡੀ ਬਲੈਰੋ ਕੈਂਪਰ ਲੈ ਕੇ। ਉਹਨਾਂ ਨੇ ਇੱਕ ਘੰਟਾ ਲਗਭਗ ਇੱਥੇ ਸਾਡੀ ਦੁਕਾਨ ਵਿੱਚੋਂ ਸਮਾਨ ਕੱਢਿਆ ਜੀ, ਸ਼ਟਰ ਭੰਨ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਲਗਭਗ 2 ਕੁ ਲੱਖ ਦਾ ਹੈਗਾ ਜੀ।
ਤੇ ਕੀ ਸਮਾਨ ਕੀ ਸੀਗਾ ਜੀ?
ਪੁਰਾਣੀਆਂ ਬੈਟਰੀਆਂ ਸੀ ਸਕ੍ਰੈਪ ਦੀਆਂ, ਨਵੀਆਂ ਬੈਟਰੀਆਂ ਸੀਗੀਆਂ, ਕੁਛ ਕੁ ਗੱਲੇ ਦੇ ਵਿੱਚ ਕੈਸ਼ ਸੀਗਾ।
ਤੇ ਪੁਲਿਸ ਨੂੰ ਰਿਪੋਰਟ ਦਿੱਤੀ ਹੈ ਜੀ?
ਦੇ ਤੀ ਹੈ ਜੀ।
ਤੇ ਹੋਰ ਵੀ ਕਿਤੇ ਉਹ ਚੋਰੀ ਕਰਕੇ ਆਏ ਕੁਛ ਪਤਾ ਕੁਛ?
ਇੱਕ ਸੁਣਨ 'ਚ ਆਇਆ ਦੁਨੀਆ ਕੇ ਵੀ ਇੱਕ ਦੁਕਾਨ 'ਚ ਚੋਰੀ ਹੋਈ ਆ, ਉਸੇ ਬੰਦੇ ਨੇ ਚੋਰੀ ਕੀਤੀ ਹੈ।
ਤੇ ਤੁਹਾਡਾ ਕੋਈ ਕੈਸ਼ ਦਾ ਵੀ ਹੋਇਆ ਨੁਕਸਾਨ ਕਿ ਬਸ ਬੈਟਰੀ?
ਹਾਂਜੀ, ਕੈਸ਼ ਦਾ ਵੀ 10-15 ਹਜ਼ਾਰ ਰੁਪਈਆ ਸੀਗਾ ਜੀ।
ਕੀ ਮੰਗ ਕਰਦੇ ਨੇ?
ਬਸ ਜੀ, ਮੰਗ ਤਾਂ ਇਹ ਸਾਨੂੰ ਤਾਂ ਕਾਰਵਾਈ ਕਰਨੀ ਚਾਹੀਦੀ, ਕਾਰਵਾਈ ਕਰਨ ਉਹਨਾਂ 'ਤੇ, ਸਾਨੂੰ ਇਨਸਾਫ ਮਿਲੇ, ਕਾਰਵਾਈ ਹੋਵੇ ਅਤੇ ਸਾਡਾ ਜੋ ਵੀ ਬਣਦਾ ਸਾਨੂੰ ਮਿਲੇ।
ਤੇ ਸੀਸੀਟੀਵੀ 'ਚ ਆਇਆ ਕੁਛ?
CCTV ਦੇ ਵਿੱਚ ਆਇਆ, ਪੰਜੇ ਜਾਣੇ ਆਏ ਆ, ਕਾਰ ਆਈ ਆ ਜਿਹਦੇ ਵਿੱਚ ਉਹ ਆਏ ਸੀਗੇ, ਜਿਹਦੇ ਵਿੱਚ ਆਪਦਾ ਮਾਲ ਲੋਡ ਕਰਕੇ ਲੈ ਕੇ ਗਏ ਆ। ਸਾਰੇ ਬੰਦੇ ਆਏ ਆ, 5 ਜਾਣੇ ਸੀਗੇ ਉਹ।
ਗੱਡੀ ਲੈ ਕੇ ਆਏ ਸੀ?
ਗੱਡੀ ਬਲੈਰੋ ਕੈਂਪਰ, ਬਿਨਾਂ ਨੰਬਰ ਪਲੇਟ ਤੋਂ ਗੱਡੀ ਸੀ।
ਇਹ ਰੋਡ ਚੱਲਦਾ ਪਿਆ ਤਾਂ ਵੀ ਐਡਾ ਵੱਡਾ ਰਿਸਕ।
ਉਹੀ ਤਾਂ ਗੱਲ ਹੈ ਜੀ, ਪੂਰਾ ਰੋਡ ਚੱਲਦਾ ਵਾ, ਮੇਨ ਹਾਈਵੇ GT road ਹੈ। ਇੱਕ ਘੰਟਾ ਉਹਨਾਂ ਨੇ ਇਸ ਗੱਲ ਨੂੰ ਵਾਰਦਾਤ ਦਿੱਤੀ ਹੈ। ਚੱਲਦੇ ਰੋਡ 'ਤੇ ਵੀ ਇਹ ਕੁਛ ਚੱਲ ਰਿਹਾ। ਕੰਮ ਕਾਰ ਤਾਂ ਅੱਗੇ ਹੈ ਨਹੀਂ, ਜੇ ਇਹ ਕੁਛ ਚੱਲਦਾ ਰਿਹਾ ਤਾਂ ਕਿੱਥੇ ਕੰਮ ਚੱਲਣਗੇ।
ਰਾਤ ਦੁਕਾਨਦਾਰ ਆਪਣੀ ਦੁਕਾਨ ਬੰਦ ਕਰਕੇ ਘਰ ਗਿਆ, ਪਰ ਜਦੋਂ ਸਵੇਰੇ ਦੁਕਾਨ ਆ ਕੇ ਦੇਖੀ ਤਾਂ ਉਸਦੇ ਹੋਸ਼ ਉੱਡ ਗਏ। ਸ਼ਟਰ ਟੁੱਟੇ ਹੋਏ ਸੀ, ਤਾਲੇ ਟੁੱਟੇ ਹੋਏ ਸੀ ਤੇ ਸਾਰਾ ਸਮਾਨ ਦੁਕਾਨ ਦੇ ਵਿੱਚੋਂ ਸਫਾ ਚੜ ਸੀ। ਤਸਵੀਰਾਂ ਸਾਹਮਣੇ ਆਈਆਂ ਨੇ ਔਰ ਜਦੋਂ ਦੁਕਾਨਦਾਰ ਨੇ ਸੀਸੀਟੀਵੀ ਕੈਮਰੇ ਫਰੋਲੇ ਤਾਂ ਉਹ ਹੱਕਾ ਬੱਕਾ ਰਹਿ ਗਿਆ। ਬਲੈਰੋ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ 5 ਦੇ ਕਰੀਬ ਨੌਜਵਾਨ, ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਸੀ, 1 ਘੰਟਾ ਯਾਨੀ 60 ਮਿੰਟ ਲਗਾ ਕੇ ਪੂਰੀ ਤਸੱਲੀ ਦੇ ਨਾਲ ਦੁਕਾਨ ਦੇ ਅੰਦਰੋਂ ਇੱਕ ਇੱਕ ਬੈਟਰੀ, ਚਾਹੇ ਉਹ ਖਰਾਬ ਪਈ ਸੀ ਜਾਂ ਫਿਰ ਨਵਾਂ ਮਾਲ ਆਇਆ ਸੀ, ਚੁੱਕ ਕੇ ਲੈ ਗਏ। ਦੁਕਾਨਦਾਰ ਦਾ ਕਹਿਣਾ ਹੈ ਕਿ ਦੁਕਾਨ ਦੇ ਅੰਦਰ ਕੁਝ ਨਗਦੀ ਵੀ ਪਈ ਹੋਈ ਸੀ। ਸੀਸੀਟੀਵੀ ਫੁਟੇਜ ਦੇ ਆਧਾਰ ਤੇ ਦੁਕਾਨਦਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ ਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬਲੈਰੋ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ 5 ਨਕਾਬਪੋਸ਼ ਨੌਜਵਾਨਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਉਹ 1 ਘੰਟਾ ਲਗਾ ਕੇ ਪੂਰੀ ਤਸੱਲੀ ਦੇ ਨਾਲ ਮਾਲ ਲੋਡ ਕਰਦੇ ਨੇ ਤੇ ਫਿਰ ਬਲੈਰੋ ਗੱਡੀ ਦੇ ਵਿੱਚ ਹੀ ਸਵਾਰ ਹੋ ਕੇ ਫਰਾਰ ਹੋ ਜਾਂਦੇ ਨੇ।
ਕੀ ਨਾਮ ਹੈ ਬਾਈ ਜੀ ਆਪਣਾ?
ਕਰਨ ਗੋਇਲ ਹੈ ਜੀ।
ਕਰਨ ਗੋਇਲ ਜੀ, ਕਾਹਦੀ ਦੁਕਾਨ ਕਰਦੇ ਹੋ ਜੀ?
ਆਪਣੀ ਬੈਟਰੀ ਦੀ ਦੁਕਾਨ ਹੈ ਇੱਕ side, battery Goyal battery house, Kalsar ਚੌਂਕ ਮੋਗਾ 'ਚ।
ਤੇ ਕੀ ਰਾਤ ਘਟਨਾ ਕੀ ਹੋਈ ਹੈ?
3:30 ਦੇ ਵਿੱਚ ਆਪਣੇ 5 ਬੰਦੇ ਆਏ ਨਕਾਬਪੋਸ਼, ਗੱਡੀ ਬਲੈਰੋ ਕੈਂਪਰ ਲੈ ਕੇ। ਉਹਨਾਂ ਨੇ ਇੱਕ ਘੰਟਾ ਲਗਭਗ ਇੱਥੇ ਸਾਡੀ ਦੁਕਾਨ ਵਿੱਚੋਂ ਸਮਾਨ ਕੱਢਿਆ ਜੀ, ਸ਼ਟਰ ਭੰਨ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਲਗਭਗ 2 ਕੁ ਲੱਖ ਦਾ ਹੈਗਾ ਜੀ।
ਤੇ ਕੀ ਸਮਾਨ ਕੀ ਸੀਗਾ ਜੀ?
ਪੁਰਾਣੀਆਂ ਬੈਟਰੀਆਂ ਸੀ ਸਕ੍ਰੈਪ ਦੀਆਂ, ਨਵੀਆਂ ਬੈਟਰੀਆਂ ਸੀਗੀਆਂ, ਕੁਛ ਕੁ ਗੱਲੇ ਦੇ ਵਿੱਚ ਕੈਸ਼ ਸੀਗਾ।
ਤੇ ਪੁਲਿਸ ਨੂੰ ਰਿਪੋਰਟ ਦਿੱਤੀ ਹੈ ਜੀ?
ਦੇ ਤੀ ਹੈ ਜੀ।
ਤੇ ਹੋਰ ਵੀ ਕਿਤੇ ਉਹ ਚੋਰੀ ਕਰਕੇ ਆਏ ਕੁਛ ਪਤਾ ਕੁਛ?
ਇੱਕ ਸੁਣਨ 'ਚ ਆਇਆ ਦੁਨੀਆ ਕੇ ਵੀ ਇੱਕ ਦੁਕਾਨ 'ਚ ਚੋਰੀ ਹੋਈ ਆ, ਉਸੇ ਬੰਦੇ ਨੇ ਚੋਰੀ ਕੀਤੀ ਹੈ।
ਤੇ ਤੁਹਾਡਾ ਕੋਈ ਕੈਸ਼ ਦਾ ਵੀ ਹੋਇਆ ਨੁਕਸਾਨ ਕਿ ਬਸ ਬੈਟਰੀ?
ਹਾਂਜੀ, ਕੈਸ਼ ਦਾ ਵੀ 10-15 ਹਜ਼ਾਰ ਰੁਪਈਆ ਸੀਗਾ ਜੀ।
ਕੀ ਮੰਗ ਕਰਦੇ ਨੇ?
ਬਸ ਜੀ, ਮੰਗ ਤਾਂ ਇਹ ਸਾਨੂੰ ਤਾਂ ਕਾਰਵਾਈ ਕਰਨੀ ਚਾਹੀਦੀ, ਕਾਰਵਾਈ ਕਰਨ ਉਹਨਾਂ 'ਤੇ, ਸਾਨੂੰ ਇਨਸਾਫ ਮਿਲੇ, ਕਾਰਵਾਈ ਹੋਵੇ ਅਤੇ ਸਾਡਾ ਜੋ ਵੀ ਬਣਦਾ ਸਾਨੂੰ ਮਿਲੇ।
ਤੇ ਸੀਸੀਟੀਵੀ 'ਚ ਆਇਆ ਕੁਛ?
CCTV ਦੇ ਵਿੱਚ ਆਇਆ, ਪੰਜੇ ਜਾਣੇ ਆਏ ਆ, ਕਾਰ ਆਈ ਆ ਜਿਹਦੇ ਵਿੱਚ ਉਹ ਆਏ ਸੀਗੇ, ਜਿਹਦੇ ਵਿੱਚ ਆਪਦਾ ਮਾਲ ਲੋਡ ਕਰਕੇ ਲੈ ਕੇ ਗਏ ਆ। ਸਾਰੇ ਬੰਦੇ ਆਏ ਆ, 5 ਜਾਣੇ ਸੀਗੇ ਉਹ।
ਗੱਡੀ ਲੈ ਕੇ ਆਏ ਸੀ?
ਗੱਡੀ ਬਲੈਰੋ ਕੈਂਪਰ, ਬਿਨਾਂ ਨੰਬਰ ਪਲੇਟ ਤੋਂ ਗੱਡੀ ਸੀ।
ਇਹ ਰੋਡ ਚੱਲਦਾ ਪਿਆ ਤਾਂ ਵੀ ਐਡਾ ਵੱਡਾ ਰਿਸਕ।
ਉਹੀ ਤਾਂ ਗੱਲ ਹੈ ਜੀ, ਪੂਰਾ ਰੋਡ ਚੱਲਦਾ ਵਾ, ਮੇਨ ਹਾਈਵੇ GT road ਹੈ, ਇੱਕ ਘੰਟਾ ਉਹਨਾਂ ਨੇ ਇਸ ਗੱਲ ਨੂੰ ਵਾਰਦਾਤ ਦਿੱਤੀ ਹੈ। ਚੱਲਦੇ ਰੋਡ 'ਤੇ ਵੀ ਇਹ ਕੁਛ ਚੱਲ ਰਿਹਾ। ਕੰਮ ਕਾਰ ਤਾਂ ਅੱਗੇ ਹੈ ਨਹੀਂ, ਜੇ ਇਹ ਕੁਛ ਚੱਲਦਾ ਰਿਹਾ ਤਾਂ ਕਿੱਥੇ ਕੰਮ ਚੱਲਣਗੇ।
ਰਾਤ ਦੁਕਾਨਦਾਰ ਆਪਣੀ ਦੁਕਾਨ ਬੰਦ ਕਰਕੇ ਘਰ ਗਿਆ, ਪਰ ਜਦੋਂ ਸਵੇਰੇ ਦੁਕਾਨ ਆ ਕੇ ਦੇਖੀ ਤਾਂ ਉਸਦੇ ਹੋਸ਼ ਉੱਡ ਗਏ। ਸ਼ਟਰ ਟੁੱਟੇ ਹੋਏ ਸੀ, ਤਾਲੇ ਟੁੱਟੇ ਹੋਏ ਸੀ ਤੇ ਸਾਰਾ ਸਮਾਨ ਦੁਕਾਨ ਦੇ ਵਿੱਚੋਂ ਸਫਾ ਚੜ ਸੀ। ਤਸਵੀਰਾਂ ਸਾਹਮਣੇ ਆਈਆਂ ਨੇ ਔਰ ਜਦੋਂ ਦੁਕਾਨਦਾਰ ਨੇ ਸੀਸੀਟੀਵੀ ਕੈਮਰੇ ਫਰੋਲੇ ਤਾਂ ਉਹ ਹੱਕਾ ਬੱਕਾ ਰਹਿ ਗਿਆ। ਬਲੈਰੋ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ 5 ਦੇ ਕਰੀਬ ਨੌਜਵਾਨ, ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਸੀ, 1 ਘੰਟਾ ਯਾਨੀ 60 ਮਿੰਟ ਲਗਾ ਕੇ ਪੂਰੀ ਤਸੱਲੀ ਦੇ ਨਾਲ ਦੁਕਾਨ ਦੇ ਅੰਦਰੋਂ ਇੱਕ ਇੱਕ ਬੈਟਰੀ, ਚਾਹੇ ਉਹ ਖਰਾਬ ਪਈ ਸੀ ਜਾਂ ਫਿਰ ਨਵਾਂ ਮਾਲ ਆਇਆ ਸੀ, ਚੁੱਕ ਕੇ ਲੈ ਗਏ। ਦੁਕਾਨਦਾਰ ਦਾ ਕਹਿਣਾ ਹੈ ਕਿ ਦੁਕਾਨ ਦੇ ਅੰਦਰ ਕੁਝ ਨਗਦੀ ਵੀ ਪਈ ਹੋਈ ਸੀ। ਸੀਸੀਟੀਵੀ ਫੁਟੇਜ ਦੇ ਆਧਾਰ ਤੇ ਦੁਕਾਨਦਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ ਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬਲੈਰੋ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ 5 ਨਕਾਬਪੋਸ਼ ਨੌਜਵਾਨਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਉਹ 1 ਘੰਟਾ ਲਗਾ ਕੇ ਪੂਰੀ ਤਸੱਲੀ ਦੇ ਨਾਲ ਮਾਲ ਲੋਡ ਕਰਦੇ ਨੇ ਤੇ ਫਿਰ ਬਲੈਰੋ ਗੱਡੀ ਦੇ ਵਿੱਚ ਹੀ ਸਵਾਰ ਹੋ ਕੇ ਫਰਾਰ ਹੋ ਜਾਂਦੇ ਨੇ।
ਕੀ ਨਾਮ ਹੈ ਬਾਈ ਜੀ ਆਪਣਾ?
ਕਰਨ ਗੋਇਲ ਹੈ ਜੀ।
ਕਰਨ ਗੋਇਲ ਜੀ, ਕਾਹਦੀ ਦੁਕਾਨ ਕਰਦੇ ਹੋ ਜੀ?
ਆਪਣੀ ਬੈਟਰੀ ਦੀ ਦੁਕਾਨ ਹੈ ਇੱਕ side, battery Goyal battery house, Kalsar ਚੌਂਕ ਮੋਗਾ 'ਚ।
ਤੇ ਕੀ ਰਾਤ ਘਟਨਾ ਕੀ ਹੋਈ ਹੈ?
3:30 ਦੇ ਵਿੱਚ ਆਪਣੇ 5 ਬੰਦੇ ਆਏ ਨਕਾਬਪੋਸ਼, ਗੱਡੀ ਬਲੈਰੋ ਕੈਂਪਰ ਲੈ ਕੇ। ਉਹਨਾਂ ਨੇ ਇੱਕ ਘੰਟਾ ਲਗਭਗ ਇੱਥੇ ਸਾਡੀ ਦੁਕਾਨ ਵਿੱਚੋਂ ਸਮਾਨ ਕੱਢਿਆ ਜੀ, ਸ਼ਟਰ ਭੰਨ ਕੇ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਲਗਭਗ 2 ਕੁ ਲੱਖ ਦਾ ਹੈਗਾ ਜੀ।
ਤੇ ਕੀ ਸਮਾਨ ਕੀ ਸੀਗਾ ਜੀ?
ਪੁਰਾਣੀਆਂ ਬੈਟਰੀਆਂ ਸੀ ਸਕ੍ਰੈਪ ਦੀਆਂ, ਨਵੀਆਂ ਬੈਟਰੀਆਂ ਸੀਗੀਆਂ, ਕੁਛ ਕੁ ਗੱਲੇ ਦੇ ਵਿੱਚ ਕੈਸ਼ ਸੀਗਾ।
ਤੇ ਪੁਲਿਸ ਨੂੰ ਰਿਪੋਰਟ ਦਿੱਤੀ ਹੈ ਜੀ?
ਦੇ ਤੀ ਹੈ ਜੀ।
ਤੇ ਹੋਰ ਵੀ ਕਿਤੇ ਉਹ ਚੋਰੀ ਕਰਕੇ ਆਏ ਕੁਛ ਪਤਾ ਕੁਛ?
ਇੱਕ ਸੁਣਨ 'ਚ ਆਇਆ ਦੁਨੀਆ ਕੇ ਵੀ ਇੱਕ ਦੁਕਾਨ 'ਚ ਚੋਰੀ ਹੋਈ ਆ, ਉਸੇ ਬੰਦੇ ਨੇ ਚੋਰੀ ਕੀਤੀ ਹੈ।
ਤੇ ਤੁਹਾਡਾ ਕੋਈ ਕੈਸ਼ ਦਾ ਵੀ ਹੋਇਆ ਨੁਕਸਾਨ ਕਿ ਬਸ ਬੈਟਰੀ?
ਹਾਂਜੀ, ਕੈਸ਼ ਦਾ ਵੀ 10-15 ਹਜ਼ਾਰ ਰੁਪਈਆ ਸੀਗਾ ਜੀ।
ਕੀ ਮੰਗ ਕਰਦੇ ਨੇ?
ਬਸ ਜੀ, ਮੰਗ ਤਾਂ ਇਹ ਸਾਨੂੰ ਤਾਂ ਕਾਰਵਾਈ ਕਰਨੀ ਚਾਹੀਦੀ, ਕਾਰਵਾਈ ਕਰਨ ਉਹਨਾਂ 'ਤੇ, ਸਾਨੂੰ ਇਨਸਾਫ ਮਿਲੇ, ਕਾਰਵਾਈ ਹੋਵੇ ਅਤੇ ਸਾਡਾ ਜੋ ਵੀ ਬਣਦਾ ਸਾਨੂੰ ਮਿਲੇ।
ਤੇ ਸੀਸੀਟੀਵੀ 'ਚ ਆਇਆ ਕੁਛ?
CCTV ਦੇ ਵਿੱਚ ਆਇਆ, ਪੰਜੇ ਜਾਣੇ ਆਏ ਆ, ਕਾਰ ਆਈ ਆ ਜਿਹਦੇ ਵਿੱਚ ਉਹ ਆਏ ਸੀਗੇ, ਜਿਹਦੇ ਵਿੱਚ ਆਪਦਾ ਮਾਲ ਲੋਡ ਕਰਕੇ ਲੈ ਕੇ ਗਏ ਆ। ਸਾਰੇ ਬੰਦੇ ਆਏ ਆ, 5 ਜਾਣੇ ਸੀਗੇ ਉਹ।
ਗੱਡੀ ਲੈ ਕੇ ਆਏ ਸੀ?
ਗੱਡੀ ਬਲੈਰੋ ਕੈਂਪਰ, ਬਿਨਾਂ ਨੰਬਰ ਪਲੇਟ ਤੋਂ ਗੱਡੀ ਸੀ।
ਇਹ ਰੋਡ ਚੱਲਦਾ ਪਿਆ ਤਾਂ ਵੀ ਐਡਾ ਵੱਡਾ ਰਿਸਕ।
ਉਹੀ ਤਾਂ ਗੱਲ ਹੈ ਜੀ, ਪੂਰਾ ਰੋਡ ਚੱਲਦਾ ਵਾ, ਮੇਨ ਹਾਈਵੇ GT road ਹੈ, ਇੱਕ ਘੰਟਾ ਉਹਨਾਂ ਨੇ ਇਸ ਗੱਲ ਨੂੰ ਵਾਰਦਾਤ ਦਿੱਤੀ ਹੈ। ਚੱਲਦੇ ਰੋਡ 'ਤੇ ਵੀ ਇਹ ਕੁਛ ਚੱਲ ਰਿਹਾ। ਕੰਮ ਕਾਰ ਤਾਂ ਅੱਗੇ ਹੈ ਨਹੀਂ, ਜੇ ਇਹ ਕੁਛ ਚੱਲਦਾ ਰਿਹਾ ਤਾਂ ਕਿੱਥੇ ਕੰਮ ਚੱਲਣਗੇ।
ਰਾਤ ਦੁਕਾਨਦਾਰ ਆਪਣੀ ਦੁਕਾਨ ਬੰਦ ਕਰਕੇ ਘਰ ਗਿਆ, ਪਰ ਜਦੋਂ ਸਵੇਰੇ ਦੁਕਾਨ ਆ ਕੇ ਦੇਖੀ ਤਾਂ ਉਸਦੇ ਹੋਸ਼ ਉੱਡ ਗਏ। ਸ਼ਟਰ ਟੁੱਟੇ ਹੋਏ ਸੀ, ਤਾਲੇ ਟੁੱਟੇ ਹੋਏ ਸੀ ਤੇ ਸਾਰਾ ਸਮਾਨ ਦੁਕਾਨ ਦੇ ਵਿੱਚੋਂ ਸਫਾ ਚੜ ਸੀ। ਤਸਵੀਰਾਂ ਸਾਹਮਣੇ ਆਈਆਂ ਨੇ ਔਰ ਜਦੋਂ ਦੁਕਾਨਦਾਰ ਨੇ ਸੀਸੀਟੀਵੀ ਕੈਮਰੇ ਫਰੋਲੇ ਤਾਂ ਉਹ ਹੱਕਾ ਬੱਕਾ ਰਹਿ ਗਿਆ। ਬਲੈਰੋ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ 5 ਦੇ ਕਰੀਬ ਨੌਜਵਾਨ, ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਸੀ, 1 ਘੰਟਾ ਯਾਨੀ 60 ਮਿੰਟ ਲਗਾ ਕੇ ਪੂਰੀ ਤਸੱਲੀ ਦੇ ਨਾਲ ਦੁਕਾਨ ਦੇ ਅੰਦਰੋਂ ਇੱਕ ਇੱਕ ਬੈਟਰੀ, ਚਾਹੇ ਉਹ ਖਰਾਬ ਪਈ ਸੀ ਜਾਂ ਫਿਰ ਨਵਾਂ ਮਾਲ ਆਇਆ ਸੀ, ਚੁੱਕ ਕੇ ਲੈ ਗਏ। ਦੁਕਾਨਦਾਰ ਦਾ ਕਹਿਣਾ ਹੈ ਕਿ ਦੁਕਾਨ ਦੇ ਅੰਦਰ ਕੁਝ ਨਗਦੀ ਵੀ ਪਈ ਹੋਈ ਸੀ। ਸੀਸੀਟੀਵੀ ਫੁਟੇਜ ਦੇ ਆਧਾਰ ਤੇ ਦੁਕਾਨਦਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ ਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬਲੈਰੋ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ 5 ਨਕਾਬਪੋਸ਼ ਨੌਜਵਾਨਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਉਹ 1 ਘੰਟਾ ਲਗਾ ਕੇ ਪੂਰੀ ਤਸੱਲੀ ਦੇ ਨਾਲ ਮਾਲ ਲੋਡ ਕਰਦੇ ਨੇ ਤੇ ਫਿਰ ਬਲੈਰੋ ਗੱਡੀ ਦੇ ਵਿੱਚ ਹੀ ਸਵਾਰ ਹੋ ਕੇ ਫਰਾਰ ਹੋ ਜਾਂਦੇ ਨੇ।
ਕੀ ਨਾਮ ਹੈ ਬਾਈ ਜੀ ਆਪਣਾ?
ਕਰਨ ਗੋਇਲ ਹੈ ਜੀ।
ਕਰਨ ਗੋਇਲ ਜੀ, ਕਾਹਦੀ ਦੁਕਾਨ ਕਰਦੇ ਹੋ ਜੀ?
ਆਪਣੀ ਬੈਟਰੀ ਦੀ ਦੁਕਾਨ ਹੈ ਇੱਕ side battery, Goyal battery house, Kalsar ਚੌਂਕ ਮੋਗਾ 'ਚ।
ਤੇ ਕੀ ਰਾਤ ਘਟਨਾ ਕੀ ਹੋਈ ਹੈ?
3:30 ਦੇ ਵਿੱਚ ਆਪਣੇ 5 ਬੰਦੇ ਆਏ ਨਕਾਬਪੋਸ਼, ਗੱਡੀ ਬਲੈਰੋ ਕੈਂਪਰ ਲੈ ਕੇ। ਉਹਨਾਂ ਨੇ 1 ਘੰਟਾ ਲਗਭਗ ਇੱਥੇ ਸਾਡੀ ਦੁਕਾਨ ਵਿੱਚੋਂ ਸਮਾਨ ਕੱਢਿਆ ਜੀ, ਸ਼ਟਰ ਭੰਨ ਕੇ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਲਗਭਗ 2 ਕੁ ਲੱਖ ਦਾ ਹੈਗਾ ਜੀ।
ਤੇ ਕੀ ਸਮਾਨ ਕੀ ਸੀਗਾ ਜੀ?
ਪੁਰਾਣੀਆਂ ਬੈਟਰੀਆਂ ਸੀ ਸਕ੍ਰੈਪ ਦੀਆਂ, ਨਵੀਆਂ ਬੈਟਰੀਆਂ ਸੀਗੀਆਂ, ਕੁਛ ਕੁ ਗੱਲੇ ਦੇ ਵਿੱਚ ਕੈਸ਼ ਸੀਗਾ।
ਤੇ ਪੁਲਿਸ ਨੂੰ ਰਿਪੋਰਟ ਦਿੱਤੀ ਹੈ ਜੀ?
ਦੇ ਤੀ ਹੈ ਜੀ।
ਤੇ ਹੋਰ ਵੀ ਕਿਤੇ ਉਹ ਚੋਰੀ ਕਰਕੇ ਆਏ ਕੁਛ ਪਤਾ ਕੁਛ?
ਇੱਕ ਸੁਣਨ 'ਚ ਆਇਆ ਦੁਨੀਆ ਕੇ ਵੀ ਇੱਕ ਦੁਕਾਨ 'ਚ ਚੋਰੀ ਹੋਈ ਆ, ਉਸੇ ਬੰਦੇ ਨੇ ਚੋਰੀ ਕੀਤੀ ਹੈ।
ਤੇ ਤੁਹਾਡਾ ਕੋਈ ਕੈਸ਼ ਦਾ ਵੀ ਹੋਇਆ ਨੁਕਸਾਨ ਕੀ ਬਸ ਬੈਟਰੀ?
ਹਾਂਜੀ, ਕੈਸ਼ ਦਾ ਵੀ 10-15 ਹਜ਼ਾਰ ਰੁਪਈਆ ਸੀਗਾ ਜੀ।
ਕੀ ਮੰਗ ਕਰਦੇ ਨੇ?
ਬਸ ਜੀ, ਮੰਗ ਤਾਂ ਇਹ ਸਾਨੂੰ ਤਾਂ ਕਾਰਵਾਈ ਕਰਨੀ ਚਾਹੀਦੀ, ਕਾਰਵਾਈ ਕਰਨ ਉਹਨਾਂ 'ਤੇ, ਸਾਨੂੰ ਇਨਸਾਫ ਮਿਲੇ, ਕਾਰਵਾਈ ਹੋਵੇ ਅਤੇ ਸਾਡਾ ਜੋ ਵੀ ਬਣਦਾ ਸਾਨੂੰ ਮਿਲੇ।
ਤੇ ਸੀਸੀਟੀਵੀ 'ਚ ਆਇਆ ਕੁਛ?
ਸੀਸੀਟੀਵੀ ਦੇ ਵਿੱਚ ਆਇਆ, ਪੰਜੇ ਜਾਣੇ ਆਏ ਆ, ਕਾਰ ਆਈ ਆ ਜਿਹਦੇ ਵਿੱਚ ਉਹ ਆਏ ਸੀਗੇ, ਜਿਹਦੇ ਵਿੱਚ ਆਪਦਾ ਮਾਲ ਲੋਡ ਕਰਕੇ ਲੈ ਕੇ ਗਏ ਆ। ਸਾਰੇ ਬੰਦੇ ਆਏ ਆ, 5 ਜਾਣੇ ਸੀਗੇ ਉਹ।
ਗੱਡੀ ਲੈ ਕੇ ਆਏ ਸੀ?
ਗੱਡੀ ਬਲੈਰੋ ਕੈਂਪਰ, ਬਿਨਾਂ ਨੰਬਰ ਪਲੇਟ ਤੋਂ ਗੱਡੀ ਸੀ।
ਇਹ ਰੋਡ ਚੱਲਦਾ ਪਿਆ ਤਾਂ ਵੀ ਐਡਾ ਵੱਡਾ ਰਿਸਕ।
ਉਹੀ ਤਾਂ ਗੱਲ ਹੈ ਜੀ, ਪੂਰਾ ਰੋਡ ਚੱਲਦਾ ਵਾ, ਮੇਨ ਹਾਈਵੇ ਜੀਟੀ ਰੋਡ ਹੈ, 1 ਘੰਟਾ ਉਹਨਾਂ ਨੇ ਇਸ ਗੱਲ ਨੂੰ ਵਾਰਦਾਤ ਦਿੱਤੀ ਹੈ। ਚੱਲਦੇ ਰੋਡ 'ਤੇ ਵੀ ਇਹ ਕੁਛ ਚੱਲ ਰਿਹਾ। ਕੰਮ ਕਾਰ ਤਾਂ ਅੱਗੇ ਹੈ ਨਹੀਂ, ਜੇ ਇਹ ਕੁਛ ਚੱਲਦਾ ਰਿਹਾ ਤਾਂ ਕਿੱਥੇ ਕੰਮ ਚੱਲਣਗੇ।
ਰਾਤ ਦੁਕਾਨਦਾਰ ਆਪਣੀ ਦੁਕਾਨ ਬੰਦ ਕਰਕੇ ਘਰ ਗਿਆ, ਪਰ ਜਦੋਂ ਸਵੇਰੇ ਦੁਕਾਨ ਆ ਕੇ ਦੇਖੀ ਤਾਂ ਉਸਦੇ ਹੋਸ਼ ਉੱਡ ਗਏ। ਸ਼ਟਰ ਟੁੱਟੇ ਹੋਏ ਸੀ, ਤਾਲੇ ਟੁੱਟੇ ਹੋਏ ਸੀ ਤੇ ਸਾਰਾ ਸਮਾਨ ਦੁਕਾਨ ਦੇ ਵਿੱਚੋਂ ਸਫਾ ਚੜ ਸੀ। ਤਸਵੀਰਾਂ ਸਾਹਮਣੇ ਆਈਆਂ ਨੇ ਔਰ ਜਦੋਂ ਦੁਕਾਨਦਾਰ ਨੇ ਸੀਸੀਟੀਵੀ ਕੈਮਰੇ ਫਰੋਲੇ ਤਾਂ ਉਹ ਹੱਕਾ ਬੱਕਾ ਰਹਿ ਗਿਆ। ਬਲੈਰੋ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਪੰਜ ਦੇ ਕਰੀਬ ਨੌਜਵਾਨ, ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਸੀ, 1 ਘੰਟਾ ਯਾਨੀ 60 ਮਿੰਟ ਲਗਾ ਕੇ ਪੂਰੀ ਤਸੱਲੀ ਦੇ ਨਾਲ ਦੁਕਾਨ ਦੇ ਅੰਦਰੋਂ ਇੱਕ ਇੱਕ ਬੈਟਰੀ, ਚਾਹੇ ਉਹ ਖਰਾਬ ਪਈ ਸੀ ਜਾਂ ਫਿਰ ਨਵਾਂ ਮਾਲ ਆਇਆ ਸੀ, ਚੁੱਕ ਕੇ ਲੈ ਗਏ। ਦੁਕਾਨਦਾਰ ਦਾ ਕਹਿਣਾ ਹੈ ਕਿ ਦੁਕਾਨ ਦੇ ਅੰਦਰ ਕੁਝ ਨਗਦੀ ਵੀ ਪਈ ਹੋਈ ਸੀ। ਸੀਸੀਟੀਵੀ ਫੁਟੇਜ ਦੇ ਆਧਾਰ ਤੇ ਦੁਕਾਨਦਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ ਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬਲੈਰੋ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਪੰਜ ਨਕਾਬਪੋਸ਼ ਨੌਜਵਾਨਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਉਹ 1 ਘੰਟਾ ਲਗਾ ਕੇ ਪੂਰੀ ਤਸੱਲੀ ਦੇ ਨਾਲ ਮਾਲ ਲੋਡ ਕਰਦੇ ਨੇ ਤੇ ਫਿਰ ਬਲੈਰੋ ਗੱਡੀ ਦੇ ਵਿੱਚ ਹੀ ਸਵਾਰ ਹੋ ਕੇ ਫਰਾਰ ਹੋ ਜਾਂਦੇ ਨੇ।
ਕੀ ਨਾਮ ਹੈ ਬਾਈ ਜੀ ਆਪਣਾ?
ਕਰਨ ਗੋਇਲ ਹੈ ਜੀ।
ਕਰਨ ਗੋਇਲ ਜੀ, ਕਾਹਦੀ ਦੁਕਾਨ ਕਰਦੇ ਹੋ ਜੀ?
ਆਪਣੀ ਬੈਟਰੀ ਦੀ ਦੁਕਾਨ ਹੈ ਇੱਕ side, battery Goyal battery house, Kalsar ਚੌਂਕ ਮੋਗਾ 'ਚ।
ਤੇ ਕੀ ਰਾਤ ਘਟਨਾ ਕੀ ਹੋਈ ਹੈ?
3:30 ਦੇ ਵਿੱਚ ਆਪਣੇ ਪੰਜ ਬੰਦੇ ਆਏ ਨਕਾਬਪੋਸ਼, ਗੱਡੀ ਬਲੈਰੋ ਕੈਂਪਰ ਲੈ ਕੇ। ਉਹਨਾਂ ਨੇ ਇੱਕ ਘੰਟਾ ਲਗਭਗ ਇੱਥੇ ਸਾਡੀ ਦੁਕਾਨ ਵਿੱਚੋਂ ਸਮਾਨ ਕੱਢਿਆ ਜੀ, ਸ਼ਟਰ ਭੰਨ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਲਗਭਗ 2 ਕੁ ਲੱਖ ਦਾ ਹੈਗਾ ਜੀ।
ਤੇ ਕੀ ਸਮਾਨ ਕੀ ਸੀਗਾ ਜੀ?
ਪੁਰਾਣੀਆਂ ਬੈਟਰੀਆਂ ਸੀ ਸਕ੍ਰੈਪ ਦੀਆਂ, ਨਵੀਆਂ ਬੈਟਰੀਆਂ ਸੀਗੀਆਂ, ਕੁਛ ਕੁ ਗੱਲੇ ਦੇ ਵਿੱਚ ਕੈਸ਼ ਸੀਗਾ।
ਤੇ ਪੁਲਿਸ ਨੂੰ ਰਿਪੋਰਟ ਦਿੱਤੀ ਹੈ ਜੀ?
ਦੇ ਤੀ ਹੈ ਜੀ।
ਤੇ ਹੋਰ ਵੀ ਕਿਤੇ ਉਹ ਚੋਰੀ ਕਰਕੇ ਆਏ ਕੁਛ ਪਤਾ ਕੁਛ?
ਇੱਕ ਸੁਣਨ ਚ ਆਇਆ ਦੁਨੀਆ ਕੇ ਵੀ ਇੱਕ ਦੁਕਾਨ 'ਚ ਚੋਰੀ ਹੋਈ ਆ, ਉਸੇ ਬੰਦੇ ਨੇ ਚੋਰੀ ਕੀਤੀ ਹੈ।
ਤੇ ਤੁਹਾਡਾ ਕੋਈ ਕੈਸ਼ ਦਾ ਵੀ ਹੋਇਆ ਨੁਕਸਾਨ ਕਿ ਬਸ ਬੈਟਰੀ?
ਹਾਂਜੀ, ਕੈਸ਼ ਦਾ ਵੀ 10-15 ਹਜ਼ਾਰ ਰੁਪਈਆ ਸੀਗਾ ਜੀ।
ਕੀ ਮੰਗ ਕਰਦੇ ਨੇ?
ਬਸ ਜੀ, ਮੰਗ ਤਾਂ ਇਹ ਸਾਨੂੰ ਤਾਂ ਕਾਰਵਾਈ ਕਰਨੀ ਚਾਹੀਦੀ, ਕਾਰਵਾਈ ਕਰਨ ਉਹਨਾਂ 'ਤੇ, ਸਾਨੂੰ ਇਨਸਾਫ ਮਿਲੇ, ਕਾਰਵਾਈ ਹੋਵੇ ਅਤੇ ਸਾਡਾ ਜੋ ਵੀ ਬਣਦਾ ਸਾਨੂੰ ਮਿਲੇ।
ਤੇ ਸੀਸੀਟੀਵੀ 'ਚ ਆਇਆ ਕੁਛ?
ਸੀਸੀਟੀਵੀ ਦੇ ਵਿੱਚ ਆਇਆ, ਪੰਜੇ ਜਾਣੇ ਆਏ ਆ, ਕਾਰ ਆਈ ਆ ਜਿਹਦੇ ਵਿੱਚ ਉਹ ਆਏ ਸੀਗੇ, ਜਿਹਦੇ ਵਿੱਚ ਆਪਦਾ ਮਾਲ ਲੋਡ ਕਰਕੇ ਲੈ ਕੇ ਗਏ ਆ। ਸਾਰੇ ਬੰਦੇ ਆਏ ਆ, ਪੰਜ ਜਾਣੇ ਸੀਗੇ ਉਹ।
ਗੱਡੀ ਲੈ ਕੇ ਆਏ ਸੀ?
ਗੱਡੀ ਬਲੈਰੋ ਕੈਂਪਰ, ਬਿਨਾਂ ਨੰਬਰ ਪਲੇਟ ਤੋਂ ਗੱਡੀ ਸੀ।
ਇਹ ਰੋਡ ਚੱਲਦਾ ਪਿਆ ਤਾਂ ਵੀ ਐਡਾ ਵੱਡਾ ਰਿਸਕ।
ਉਹੀ ਤਾਂ ਗੱਲ ਹੈ ਜੀ, ਪੂਰਾ ਰੋਡ ਚੱਲਦਾ ਵਾ, ਮੇਨ ਹਾਈਵੇ ਜੀਟੀ ਰੋਡ ਹੈ, ਇੱਕ ਘੰਟਾ ਉਹਨਾਂ ਨੇ ਇਸ ਗੱਲ ਨੂੰ ਵਾਰਦਾਤ ਦਿੱਤੀ ਹੈ। ਚੱਲਦੇ ਰੋਡ 'ਤੇ ਵੀ ਇਹ ਕੁਛ ਚੱਲ ਰਿਹਾ। ਕੰਮ ਕਾਰ ਤਾਂ ਅੱਗੇ ਹੈ ਨਹੀਂ, ਜੇ ਇਹ ਕੁਛ ਚੱਲਦਾ ਰਿਹਾ ਤਾਂ ਕਿੱਥੇ ਕੰਮ ਚੱਲਣਗੇ।
ਤੇ ਦੁਕਾਨਦਾਰ ਆਪਣੀ ਦੁਕਾਨ ਬੰਦ ਕਰਕੇ ਘਰ ਗਿਆ, ਪਰ ਜਦੋਂ ਸਵੇਰੇ ਦੁਕਾਨ ਆ ਕੇ ਦੇਖੀ ਤਾਂ ਉਸਦੇ ਹੋਸ਼ ਉੱਡ ਗਏ। ਸ਼ਟਰ ਟੁੱਟੇ ਹੋਏ ਸੀ, ਤਾਲੇ ਟੁੱਟੇ ਹੋਏ ਸੀ ਤੇ ਸਾਰਾ ਸਮਾਨ ਦੁਕਾਨ ਦੇ ਵਿੱਚੋਂ ਸਫਾ ਚੜ ਸੀ। ਤਸਵੀਰਾਂ ਸਾਹਮਣੇ ਆਈਆਂ ਨੇ ਔਰ ਜਦੋਂ ਦੁਕਾਨਦਾਰ ਨੇ ਸੀਸੀਟੀਵੀ ਕੈਮਰੇ ਫਰੋਲੇ ਤਾਂ ਉਹ ਹੱਕਾ ਬੱਕਾ ਰਹਿ ਗਿਆ। ਬਲੈਰੋ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਪੰਜ ਦੇ ਕਰੀਬ ਨੌਜਵਾਨ, ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਸੀ, 1 ਘੰਟਾ ਯਾਨੀ 60 ਮਿੰਟ ਲਗਾ ਕੇ ਪੂਰੀ ਤਸੱਲੀ ਦੇ ਨਾਲ ਦੁਕਾਨ ਦੇ ਅੰਦਰੋਂ ਇੱਕ ਇੱਕ ਬੈਟਰੀ, ਚਾਹੇ ਉਹ ਖਰਾਬ ਪਈ ਸੀ ਜਾਂ ਫਿਰ ਨਵਾਂ ਮਾਲ ਆਇਆ ਸੀ, ਚੁੱਕ ਕੇ ਲੈ ਗਏ। ਦੁਕਾਨਦਾਰ ਦਾ ਕਹਿਣਾ ਹੈ ਕਿ ਦੁਕਾਨ ਦੇ ਅੰਦਰ ਕੁਝ ਨਗਦੀ ਵੀ ਪਈ ਹੋਈ ਸੀ। ਸੀਸੀਟੀਵੀ ਫੁਟੇਜ ਦੇ ਆਧਾਰ ਤੇ ਦੁਕਾਨਦਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ ਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬਲੈਰੋ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਪੰਜ ਨਕਾਬਪੋਸ਼ ਨੌਜਵਾਨਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਉਹ ਇੱਕ ਘੰਟਾ ਲਗਾ ਕੇ ਪੂਰੀ ਤਸੱਲੀ ਦੇ ਨਾਲ ਮਾਲ ਲੋਡ ਕਰਦੇ ਨੇ ਤੇ ਫਿਰ ਬਲੈਰੋ ਗੱਡੀ ਦੇ ਵਿੱਚ ਹੀ ਸਵਾਰ ਹੋ ਕੇ ਫਰਾਰ ਹੋ ਜਾਂਦੇ ਨੇ।
ਕੀ ਨਾਮ ਹੈ ਬਾਈ ਜੀ ਆਪਣਾ?
ਕਰਨ ਗੋਇਲ ਹੈ ਜੀ।
ਕਰਨ ਗੋਇਲ ਜੀ, ਕਾਹਦੀ ਦੁਕਾਨ ਕਰਦੇ ਹੋ ਜੀ?
ਆਪਣੀ ਬੈਟਰੀ ਦੀ ਦੁਕਾਨ ਹੈ ਇੱਕ side battery, Goyal battery house, Kalsar ਚੌਂਕ ਮੋਗਾ 'ਚ।
ਤੇ ਕੀ ਰਾਤ ਘਟਨਾ ਕੀ ਹੋਈ ਹੈ?
3:30 ਦੇ ਵਿੱਚ ਆਪਣੇ 5 ਬੰਦੇ ਆਏ ਨਕਾਬਪੋਸ਼, ਗੱਡੀ ਬਲੈਰੋ ਕੈਂਪਰ ਲੈ ਕੇ। ਉਹਨਾਂ ਨੇ 1 ਘੰਟਾ ਲਗਭਗ ਇੱਥੇ ਸਾਡੀ ਦੁਕਾਨ ਵਿੱਚੋਂ ਸਮਾਨ ਕੱਢਿਆ ਜੀ, ਸ਼ਟਰ ਭੰਨ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਲਗਭਗ 2 ਕੁ ਲੱਖ ਦਾ ਹੈਗਾ ਜੀ।
ਤੇ ਕੀ ਸਮਾਨ ਕੀ ਸੀਗਾ ਜੀ?
ਪੁਰਾਣੀਆਂ ਬੈਟਰੀਆਂ ਸੀ ਸਕ੍ਰੈਪ ਦੀਆਂ, ਨਵੀਆਂ ਬੈਟਰੀਆਂ ਸੀਗੀਆਂ, ਕੁਛ ਕੁ ਗੱਲੇ ਦੇ ਵਿੱਚ ਕੈਸ਼ ਸੀਗਾ।
ਤੇ ਪੁਲਿਸ ਨੂੰ ਰਿਪੋਰਟ ਦੇ ਦਿੱਤੀ ਹੈ ਜੀ?
ਦੇ ਦਿੱਤੀ ਹੈ ਜੀ।
ਤੇ ਹੋਰ ਵੀ ਕਿਤੇ ਉਹ ਚੋਰੀ ਕਰਕੇ ਆਏ ਕੁਛ ਪਤਾ ਕੁਛ?
ਇੱਕ ਸੁਣਨ 'ਚ ਆਇਆ ਦੁਨੀਆ ਕੇ ਵੀ ਇੱਕ ਦੁਕਾਨ 'ਚ ਚੋਰੀ ਹੋਈ ਆ, ਉਸੇ ਬੰਦੇ ਨੇ ਚੋਰੀ ਕੀਤੀ ਹੈ।
ਤੇ ਤੁਹਾਡਾ ਕੋਈ ਕੈਸ਼ ਦਾ ਵੀ ਹੋਇਆ ਨੁਕਸਾਨ ਕਿ ਬਸ ਬੈਟਰੀ?
ਹਾਂਜੀ, ਕੈਸ਼ ਦਾ ਵੀ 10-15 ਹਜ਼ਾਰ ਰੁਪਈਆ ਸੀਗਾ ਜੀ।
ਕੀ ਮੰਗ ਕਰਦੇ ਨੇ?
ਬਸ ਜੀ, ਮੰਗ ਤਾਂ ਇਹ ਸਾਨੂੰ ਤਾਂ ਕਾਰਵਾਈ ਕਰਨੀ ਚਾਹੀਦੀ, ਕਾਰਵਾਈ ਕਰਨ ਉਹਨਾਂ 'ਤੇ, ਸਾਨੂੰ ਇਨਸਾਫ ਮਿਲੇ, ਕਾਰਵਾਈ ਹੋਵੇ ਅਤੇ ਸਾਡਾ ਜੋ ਵੀ ਬਣਦਾ ਸਾਨੂੰ ਮਿਲੇ।
ਤੇ ਸੀਸੀਟੀਵੀ 'ਚ ਆਇਆ ਕੁਛ?
ਸੀਸੀਟੀਵੀ ਦੇ ਵਿੱਚ ਆਇਆ, ਪੰਜੇ ਜਾਣੇ ਆਏ ਆ, ਕਾਰ ਆਈ ਆ ਜਿਹਦੇ ਵਿੱਚ ਉਹ ਆਏ ਸੀਗੇ, ਜਿਹਦੇ ਵਿੱਚ ਆਪਦਾ ਮਾਲ ਲੋਡ ਕਰਕੇ ਲੈ ਕੇ ਗਏ ਆ। ਸਾਰੇ ਬੰਦੇ ਆਏ ਆ, 5 ਜਾਣੇ ਸੀਗੇ ਉਹ।
ਗੱਡੀ ਲੈ ਕੇ ਆਏ ਸੀ?
ਗੱਡੀ ਬਲੈਰੋ ਕੈਂਪਰ, ਬਿਨਾਂ ਨੰਬਰ ਪਲੇਟ ਤੋਂ ਗੱਡੀ ਸੀ।
ਇਹ ਰੋਡ ਚੱਲਦਾ ਪਿਆ ਤਾਂ ਵੀ ਐਡਾ ਵੱਡਾ ਰਿਸਕ।
ਉਹੀ ਤਾਂ ਗੱਲ ਹੈ ਜੀ, ਪੂਰਾ ਰੋਡ ਚੱਲਦਾ ਵਾ, ਮੇਨ ਹਾਈਵੇ ਜੀਟੀ ਰੋਡ ਹੈ, 1 ਘੰਟਾ ਉਹਨਾਂ ਨੇ ਇਸ ਗੱਲ ਨੂੰ ਵਾਰਦਾਤ ਦਿੱਤੀ ਹੈ। ਚੱਲਦੇ ਰੋਡ 'ਤੇ ਵੀ ਇਹ ਕੁਛ ਚੱਲ ਰਿਹਾ। ਕੰਮ ਕਾਰ ਤਾਂ ਅੱਗੇ ਹੈ ਨਹੀਂ, ਜੇ ਇਹ ਕੁਛ ਚੱਲਦਾ ਰਿਹਾ ਤਾਂ ਕਿੱਥੇ ਕੰਮ ਚੱਲਣਗੇ।
ਤੇ ਦੁਕਾਨਦਾਰ ਆਪਣੀ ਦੁਕਾਨ ਬੰਦ ਕਰਕੇ ਘਰ ਗਿਆ, ਪਰ ਜਦੋਂ ਸਵੇਰੇ ਦੁਕਾਨ ਆ ਕੇ ਦੇਖੀ ਤਾਂ ਉਸਦੇ ਹੋਸ਼ ਉੱਡ ਗਏ। ਸ਼ਟਰ ਟੁੱਟੇ ਹੋਏ ਸੀ, ਤਾਲੇ ਟੁੱਟੇ ਹੋਏ ਸੀ ਤੇ ਸਾਰਾ ਸਮਾਨ ਦੁਕਾਨ ਦੇ ਵਿੱਚੋਂ ਸਫਾ ਚੜ ਸੀ। ਤਸਵੀਰਾਂ ਸਾਹਮਣੇ ਆਈਆਂ ਨੇ ਔਰ ਜਦੋਂ ਦੁਕਾਨਦਾਰ ਨੇ ਸੀਸੀਟੀਵੀ ਕੈਮਰੇ ਫਰੋਲੇ ਤਾਂ ਉਹ ਹੱਕਾ ਬੱਕਾ ਰਹਿ ਗਿਆ। ਬਲੈਰੋ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਪੰਜ ਦੇ ਕਰੀਬ ਨੌਜਵਾਨ, ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਸੀ, ਇੱਕ ਘੰਟਾ ਯਾਨੀ 60 ਮਿੰਟ ਲਗਾ ਕੇ ਪੂਰੀ ਤਸੱਲੀ ਦੇ ਨਾਲ ਦੁਕਾਨ ਦੇ ਅੰਦਰੋਂ ਇੱਕ ਇੱਕ ਬੈਟਰੀ, ਚਾਹੇ ਉਹ ਖਰਾਬ ਪਈ ਸੀ ਜਾਂ ਫਿਰ ਨਵਾਂ ਮਾਲ ਆਇਆ ਸੀ, ਚੁੱਕ ਕੇ ਲੈ ਗਏ। ਦੁਕਾਨਦਾਰ ਦਾ ਕਹਿਣਾ ਹੈ ਕਿ ਦੁਕਾਨ ਦੇ ਅੰਦਰ ਕੁਝ ਨਗਦੀ ਵੀ ਪਈ ਹੋਈ ਸੀ। ਸੀਸੀਟੀਵੀ ਫੁਟੇਜ ਦੇ ਆਧਾਰ ਤੇ ਦੁਕਾਨਦਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ ਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬਲੈਰੋ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਪੰਜ ਨਕਾਬਪੋਸ਼ ਨੌਜਵਾਨਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਉਹ ਇੱਕ ਘੰਟਾ ਲਗਾ ਕੇ ਪੂਰੀ ਤਸੱਲੀ ਦੇ ਨਾਲ ਮਾਲ ਲੋਡ ਕਰਦੇ ਨੇ ਤੇ ਫਿਰ ਬਲੈਰੋ ਗੱਡੀ ਦੇ ਵਿੱਚ ਹੀ ਸਵਾਰ ਹੋ ਕੇ ਫਰਾਰ ਹੋ ਜਾਂਦੇ ਨੇ।
ਕੀ ਨਾਮ ਹੈ ਬਾਈ ਜੀ ਆਪਣਾ?
ਕਰਨ ਗੋਇਲ ਹੈ ਜੀ।
ਕਰਨ ਗੋਇਲ ਜੀ, ਕਾਹਦੀ ਦੁਕਾਨ ਕਰਦੇ ਹੋ ਜੀ?
ਆਪਣੀ ਬੈਟਰੀ ਦੀ ਦੁਕਾਨ ਹੈ ਇੱਕ side battery, Goyal battery house, Kalsar ਚੌਂਕ, ਮੋਗਾ 'ਚ।
ਤੇ ਕੀ ਰਾਤ ਘਟਨਾ ਕੀ ਹੋਈ ਹੈ?
3:30 ਦੇ ਵਿੱਚ ਆਪਣੇ 5 ਬੰਦੇ ਆਏ ਨਕਾਬਪੋਸ਼, ਗੱਡੀ Bolero ਕੈਂਪਰ ਲੈ ਕੇ। ਉਹਨਾਂ ਨੇ 1 ਘੰਟਾ ਲਗਭਗ ਇੱਥੇ ਸਾਡੀ ਦੁਕਾਨ ਵਿੱਚੋਂ ਸਮਾਨ ਕੱਢਿਆ ਜੀ, ਸ਼ਟਰ ਭੰਨ ਕੇ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਲਗਭਗ 2 ਕੁ ਲੱਖ ਦਾ ਹੈਗਾ ਜੀ।
ਤੇ ਕੀ ਸਮਾਨ ਕੀ ਸੀਗਾ ਜੀ?
ਪੁਰਾਣੀਆਂ ਬੈਟਰੀਆਂ ਸੀ ਸਕ੍ਰੈਪ ਦੀਆਂ, ਨਵੀਆਂ ਬੈਟਰੀਆਂ ਸੀਗੀਆਂ, ਕੁਛ ਕੁ ਗੱਲੇ ਦੇ ਵਿੱਚ ਕੈਸ਼ ਸੀਗਾ।
ਤੇ ਪੁਲਿਸ ਨੂੰ ਰਿਪੋਰਟ ਦਿੱਤੀ ਹੈ ਜੀ?
ਦੇ ਤੀ ਹੈ ਜੀ।
ਤੇ ਹੋਰ ਵੀ ਕਿਤੇ ਉਹ ਚੋਰੀ ਕਰਕੇ ਆਏ ਕੁਛ ਪਤਾ ਕੁਛ?
ਇੱਕ ਸੁਣਨ 'ਚ ਆਇਆ ਦੁਨੀਆ ਕੇ ਵੀ ਇੱਕ ਦੁਕਾਨ 'ਚ ਚੋਰੀ ਹੋਈ ਆ, ਉਸੇ ਬੰਦੇ ਨੇ ਚੋਰੀ ਕੀਤੀ ਹੈ।
ਤੇ ਤੁਹਾਡਾ ਕੋਈ ਕੈਸ਼ ਦਾ ਵੀ ਹੋਇਆ ਨੁਕਸਾਨ ਕਿ ਬਸ ਬੈਟਰੀ?
ਹਾਂਜੀ, ਕੈਸ਼ ਦਾ ਵੀ 10-15 ਹਜ਼ਾਰ ਰੁਪਈਆ ਸੀਗਾ ਜੀ।
ਕੀ ਮੰਗ ਕਰਦੇ ਨੇ?
ਬਸ ਜੀ, ਮੰਗ ਤਾਂ ਇਹ ਸਾਨੂੰ ਤਾਂ ਕਾਰਵਾਈ ਕਰਨੀ ਚਾਹੀਦੀ, ਕਾਰਵਾਈ ਕਰਨ ਉਹਨਾਂ 'ਤੇ, ਸਾਨੂੰ ਇਨਸਾਫ ਮਿਲੇ, ਕਾਰਵਾਈ ਹੋਵੇ ਅਤੇ ਸਾਡਾ ਜੋ ਵੀ ਬਣਦਾ ਸਾਨੂੰ ਮਿਲੇ।
ਤੇ ਸੀਸੀਟੀਵੀ 'ਚ ਆਇਆ ਕੁਛ?
CCTV ਦੇ ਵਿੱਚ ਆਇਆ, ਪੰਜੇ ਜਾਣੇ ਆਏ ਆ, ਕਾਰ ਆਈ ਆ ਜਿਹਦੇ ਵਿੱਚ ਉਹ ਆਏ ਸੀਗੇ, ਜਿਹਦੇ ਵਿੱਚ ਆਪਦਾ ਮਾਲ ਲੋਡ ਕਰਕੇ ਲੈ ਕੇ ਗਏ ਆ। ਸਾਰੇ ਬੰਦੇ ਆਏ ਆ, 5 ਜਾਣੇ ਸੀਗੇ ਉਹ।
ਗੱਡੀ ਲੈ ਕੇ ਆਏ ਸੀ?
ਗੱਡੀ Bolero ਕੈਂਪਰ, ਬਿਨਾਂ ਨੰਬਰ ਪਲੇਟ ਤੋਂ ਗੱਡੀ ਸੀ।
ਇਹ ਰੋਡ ਚੱਲਦਾ ਪਿਆ ਤਾਂ ਵੀ ਐਡਾ ਵੱਡਾ?
ਉਹੀ ਤਾਂ ਗੱਲ ਹੈ ਜੀ, ਪੂਰਾ ਰੋਡ ਚੱਲਦਾ ਵਾ, ਮੇਨ ਹਾਈਵੇ GT road ਹੈ, 1 ਘੰਟਾ ਉਹਨਾਂ ਨੇ ਇਸ ਗੱਲ ਨੂੰ ਵਾਰਦਾਤ ਦਿੱਤੀ ਹੈ। ਚੱਲਦੇ ਰੋਡ 'ਤੇ ਵੀ ਇਹ ਕੁਛ ਚੱਲ ਰਿਹਾ ਕੰਮ ਕਾਰ ਤਾਂ।